ਚੋਣਾਂ ਸਿਰ ਤੇ ਨੇ, 48 ਘੰਟਿਆਂ ਦੇ ਕਰੀਬ ਸਮਾਂ ਰਹਿ ਗਿਆ, 48 ਘੰਟੇ ਤੋਂ ਘੱਟ ਹੀ ਰਹਿ ਗਿਆ ਖੈਰ। ਪਰ ਇਸ ਮਾਮਲੇ ਨੂੰ ਲੈ ਕੇ ਪਾਰਟੀਆਂ ਹੁਣ ਆਖਰੀ ਜਦੋਜਹਿਦ ਦਾ ਮਤਲਬ ਹੈ ਕਿ ਆਖਰੀ ਵਾਰ ਲੋਕਾਂ ਨੂੰ ਹਲੂਣਨ ਦੀ ਗੱਲ ਕਰਦੀ ਨਜ਼ਰ ਆਈ ਹੈ। ਪਰ ਭਾਜਪਾ ਦਾ ਬਿਆਨ, ਖਾਸ ਕਰਕੇ ਸੁਨੀਲ ਜਾਖੜ ਦਾ ਬਿਆਨ ਜਦੋਂ ਵੀ ਦਿੰਦੇ ਨੇ, ਐ ਪ੍ਰਤੀਤ ਹੁੰਦਾ ਕਿ ਸ਼ਾਇਦ ਪੰਜਾਬ ਦੇ ਹਿੱਤ ਉਹ ਸਿਰਫ ਆਰਜ਼ੀ ਤੌਰ ਦੇ ਉੱਤੇ ਸਮਝ ਰਹੇ ਆ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਪੰਜਾਬ ਦੇ ਹਿੱਤ ਕੁਝ ਹੋਰ ਨੇ, ਗੱਲਾਂ ਕਿਸੇ ਹੋਰ ਪਾਸੇ ਮੋੜ ਲਈਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਮਸਲਿਆਂ ਦੇ ਉੱਤੇ ਜਿਹੜੇ ਉਹ ਆਪ ਦੱਸਦੇ ਪਏ ਨੇ, ਉਹਨਾਂ ਦੇ ਉੱਤੇ ਆ ਕੇ ਤੇ ਪੰਜਾਬ ਦੇ ਲੋਕ ਉਹਨਾਂ ਦਾ ਸਮਰਥਨ ਕਰਨ। ਜਿਵੇਂ ਕਿ ਪਹਿਲਾਂ ਗੱਲ ਕਰ ਲਈ ਗਈ ਕਿ ਭਾਜਪਾ ਨੇ ਕਿਸਾਨੀ ਮੁੱਦੇ ਨੂੰ ਹਾਈਲਾਈਟ ਹੋਣ ਹੀ ਨਹੀਂ ਦਿੱਤਾ। ਸੀਨੀਅਰ ਲੀਡਰਸ਼ਿਪ ਨੇ ਤਾਂ ਕਿਸਾਨਾਂ ਦੇ ਮੁੱਦੇ ਨੂੰ ਉਭਾਰਿਆ ਹੀ ਨਹੀਂ, ਲਿਆਂਦਾ ਹੀ ਨਹੀਂ। ਸੁਨੀਲ ਜਾਖੜ ਨੇ ਜੇ ਲਿਆਂਦਾ ਵੀ ਤੇ ਉਸ ਤੋਂ ਬਾਅਦ ਕਨਕਲੂਜਨ ਇਹ ਕੱਢ ਦਿੱਤਾ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਕਿਸਾਨ ਨਹੀਂ। ਹਾਲਾਂਕਿ ਸੁਨੀਲ ਜਾਖੜ ਨੂੰ ਵੀ ਸਮਝਣਾ ਚਾਹੀਦਾ, ਉਹਨਾਂ ਦਾ ਵੀ ਬੈਕਗ੍ਰਾਉਂਡ ਕਿਸਾਨੀ ਦਾ ਆ, ਜਾਂ ਫਿਰ ਜਿਹੜੇ ਵੱਡੇ ਵੱਡੇ ਲੀਡਰ ਪੰਜਾਬ ਦੇ ਦਾਅਵਾ ਕਰਦੇ ਨੇ ਕਿਸਾਨ ਨਾ ਹੋਣ ਦਾ, ਉਹਨਾਂ ਦਾ ਵੀ ਬੈਕਗ੍ਰਾਉਂਡ ਕਿਸਾਨੀ ਦਾ ਹੈ। ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਕਿਸਾਨੀ ਮੁੱਦੇ ਕੀ ਨੇ। ਪਰ ਦੂਜੀ ਗੱਲ, ਕਿਸਾਨਾਂ ਨੂੰ ਲਿਆਉਂਦਾ ਹੀ ਨਹੀਂ ਗਿਆ ਅੱਗੇ, ਕਿਸਾਨਾਂ ਨੂੰ ਸਗੋਂ ਦਬਾਉਣ ਦੀ ਕੋਸ਼ਿਸ਼ ਹੋਈ ਹੈ, ਉਹਨਾਂ ਦੇ ਘਰ ਪੁਲਿਸ ਭੇਜ ਕੇ ਉਹਨਾਂ ਨੂੰ ਘਰੇ ਹੀ ਹਾਊਸ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਇਹ ਵੀ ਇਲਜ਼ਾਮ ਕਿਤੇ ਨਾ ਕਿਤੇ ਸਾਹਮਣੇ ਆਉਂਦੇ ਨੇ ਕਿ ਕਿਸਾਨ ਇੱਥੇ ਵੀ ਕਹਿੰਦੇ ਨੇ ਕਿ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਦਫ਼ਤਰਾਂ ਦੇ ਬਾਹਰ ਪੁਲਿਸ ਦੇ ਗੇੜੇ ਵੱਧ ਗਏ ਨੇ, ਜਿਸ ਤੋਂ ਬਾਅਦ ਇਹ ਕਲੀਅਰ ਜ਼ਰੂਰ ਹੋ ਜਾਂਦਾ ਹੈ ਕਿ ਕਿਤੇ ਨਾ ਕਿਤੇ ਕਈ ਪਾਰਟੀਆਂ ਇਹ ਕੋਸ਼ਿਸ਼ ਜ਼ਰੂਰ ਕਰ ਰਹੀਆਂ ਨੇ ਕਿ ਕਿਸਾਨਾਂ ਦੀ ਆਵਾਜ਼ ਨੂੰ ਨੱਪ ਲਿਆ ਜਾਵੇ। ਹੁਣ ਨੁਮਾਇੰਦੇ ਭਾਜਪਾ ਦੇ ਉਮੀਦਵਾਰ ਜਿਹੜੇ ਨੇ ਉਹ ਜਲੰਧਰ ਵਿੱਚ ਵੀ ਨੇ, ਉਹ ਪੰਜਾਬ ਦੇ 13 ਦੀਆਂ 13 ਸੀਟਾਂ ਦੇ ਵਿੱਚ ਹੈਗੇ ਨੇ ਔਰ ਜਿਹੜੇ ਉਮੀਦਵਾਰ ਇਹੀ ਕੋਸ਼ਿਸ਼ ਕਰਨਗੇ ਕਿ ਉਹਨਾਂ ਦਾ ਵਿਰੋਧ ਨਾ ਹੋਵੇ, ਪਰ ਉਹਨਾਂ ਦਾ ਵਿਰੋਧ ਡਟ ਕੇ ਹੋਇਆ। ਹੰਸਰਾਜ ਹੰਸ ਦਾ ਵਿਰੋਧ ਹੋਇਆ, ਬੀਬੀ ਪਰਮਪਾਲ ਕੌਰ ਸਿੱਧੂ ਦਾ ਵਿਰੋਧ ਹੋਇਆ, ਪਰਨੀਤ ਕੌਰ ਦਾ ਵਿਰੋਧ ਹੋਇਆ, ਜਿੰਨੇ ਉਮੀਦਵਾਰ ਭਾਜਪਾ ਨੇ ਖੜ੍ਹਿਆਂ ਕੀਤੇ ਹੈ ਉਹਨਾਂ ਦਾ ਵਿਰੋਧ ਹੋਇਆ ਹੀ ਹੋਇਆ ਹੈ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਬਾਕਾਇਦਾ ਵੇਖਣ ਨੂੰ ਮਿਲਿਆ, ਸੁਸ਼ੀਲ ਰਿੰਕੂ ਦੀ ਝੜਪ ਹੁੰਦੀ ਹੈ ਜਲੰਧਰ ਤੋਂ ਔਰ ਉਹ ਵੀ ਦੇਖਣ ਨੂੰ ਮਿਲਦਾ ਕਿ ਕਿਵੇਂ ਕਿਸਾਨਾਂ ਦੇ ਨਾਲ ਉਹਨਾਂ ਦੀ ਝੜਪ ਹੁੰਦੀ ਹੈ, ਕਿਸਾਨਾਂ ਨੂੰ ਉਹ ਗਲਤ ਕਰਾਰ ਦਿੰਦੇ ਨੇ, ਐਸਸੀ ਪੱਤਾ ਖੇਡਦੇ ਨੇ। ਉਸ ਤੋਂ ਬਾਅਦ ਹਰ ਇੱਕ ਚੀਜ਼ ਜਿਹੜੀ ਆ ਉਹ ਪ੍ਰਤੱਖ ਸਾਹਮਣੇ ਆ ਜਾਂਦੀ ਹੈ। ਪਰ ਜੋ ਮੁੱਦੇ ਲਿਆ ਕੇ ਅੰਤਲੇ ਸਮੇਂ ਹੁਣ ਸਾਹਮਣੇ ਖੜੇ ਕੀਤੇ ਗਏ ਨੇ ਕਿ ਕੀ ਪੰਜਾਬ ਦੇ ਲੋਕ ਇਹਨਾਂ ਮੁੱਦਿਆਂ ਦੇ ਉੱਤੇ ਵੋਟ ਪਾਉਣਗੇ ਬੀਜੇਪੀ ਨੂੰ? ਬੀਜੇਪੀ ਕੀ ਪੰਜਾਬ ਦੇ ਵਿੱਚ ਜੇ ਪੈਰ ਪਸਾਰਨਾ ਵੀ ਚਾਹੁੰਦੀ ਹੈ ਤਾਂ ਉਹ ਇਹਨਾਂ ਮੁੱਦਿਆਂ ਦੇ ਉੱਤੇ ਪਸਾਰ ਸਕਦੀ ਹੈ? ਕਿਉਂਕਿ ਜੇ ਪੈਰ ਪਸਾਰਨੇ ਇੰਨੇ ਹੀ ਜ਼ਰੂਰੀ ਹੈ ਬੀਜੇਪੀ ਵਾਸਤੇ ਪੰਜਾਬ ਦੇ ਵਿੱਚ, ਤਾਂ ਬੀਜੇਪੀ ਨੂੰ ਪੰਜਾਬ ਦੇ ਅਸਲ ਮੁੱਦਿਆਂ ਦੇ ਉੱਤੇ ਕੰਮ ਕਰਨਾ ਪਵੇਗਾ। ਉਹ ਮੁੱਦੇ ਜਿਹੜੇ ਲੋਕਾਂ ਨੂੰ ਦਿਨ ਪ੍ਰਤੀ ਦਿਨ ਪ੍ਰਭਾਵਿਤ ਕਰ ਰਹੇ ਨੇ, ਉਹਨਾਂ ਉੱਤੇ ਲੋਕਾਂ ਦਾ ਸਮਰਥਨ ਜਿੱਤਣਾ ਪਵੇਗਾ। ਪਰ ਬੀਜੇਪੀ ਨੇ ਅਜੇ ਤੱਕ ਇਦਾਂ ਨਹੀਂ ਕੀਤਾ, ਪ੍ਰਤੀਤ ਇਹੀ ਹੋਇਆ। ਖੈਰ, ਸੁਨੀਲ ਜਾਖੜ ਦੁਬਾਰਾ ਸਪਸ਼ਟੀਕਰਨ ਦਿੰਦੇ ਨੇ, ਦੁਬਾਰਾ ਕੁਝ ਬਿਆਨ ਦਿੰਦੇ ਨੇ, ਮੁੱਦੇ ਖੜੇ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
देखो, अपनी परछाई से भी डर रही है आम आदमी पार्टी।
और अपने कुकर्म लोगों के सामने जाहिर ना हो, इसलिए मीडिया का गला घोंटने की प्रयास कर रही है। कभी अखबारों के ऊपर या कभी मीडिया के ऊपर भी जिस तरह किया गया है, ये मैं समझता हूँ घोर निंदनीय है और पंजाब के लोग तो ख़ास तौर पे इन्हें कभी माफ़ नहीं करेंगे, क्योंकि इनकी जो पोल है, वो कहते हैं ना जैसे मौसेरा भाई, ये आम आदमी पार्टी और कांग्रेस, अब तो बिल्ली थैले से बाहर आ गई, क्योंकि कांग्रेस के प्रधान यहाँ पे पंजाब में कह रहे हैं कि हमारा तो आम आदमी पार्टी से कोई झगड़ा ही नहीं है। तो आप पंजाब के लोगों को आपने बेवकूफ़ समझ रखा है। ये सवाल उनसे लोग पूछेंगे कि ये इन्होंने जिस तरह प्रधानमंत्री मोदी जी ने कहा था कि ये दुकान एक है, दरवाजे इसके दो हैं, तो ये जो है इस किस्म की कूटनीति से चलते हुए पंजाब के लोग इन्हें करारा सबक सिखाएंगे 1 तारीख को।
सर, 13 की 13 लोकसभा सीटों पे आप जा रहे हो, देखा है पूरा समीकरण कैसा नजर?
बड़ा आज लोगों में उत्साह है साहब, लोग उकता चुके हैं इस भ्रष्ट सरकार से और ऐसी भ्रष्ट अपोजिशन से। दोनों मिले हुए हैं, चोर और सिपाही मिल के लोगों को गुमराह कर रहे हैं। तो मैं समझता हूँ भ्रष्टाचार पर नकेल डालने के लिए, पंजाब में अमन शांति बहाल करने के लिए लोग मोदी जी की तरफ, बीजेपी की तरफ एक कठोर सख्त शासक की तरफ निगाह कर रहे हैं।
सर, राहुल गांधी कह रहा है कि ये सिर्फ और सिर्फ जो है भाजपा है, सिर्फ धर्म के नाम पे वोट एकत्र कर रही है, राम मंदिर के नाम पे वोट।
देखिए, ये मसले आस्था के हैं, चाहे करतारपुर लांघा है, चाहे राम मंदिर है, ये लोगों की आस्था के मसले हैं। परंतु आज अगर लोग योगी जी को या प्रधानमंत्री की तरफ देख रहे हैं तो एक मजबूत शासक के तौर पे जो कि कठोर निर्णय ले सके, आतंकवाद को, भ्रष्ट लोगों को, माफिया को जड़ से निकाल सकें, इसके लिए लोग बीजेपी।
Sir.
Subscribe to One India channel and never miss an update.